ਜੀ ਸਰ, ਜੋ ਅੱਜ ਮੇਲਾ ਕਰਾਇਆ ਗਿਆ ਵਾ, ਕਿੰਨਵਾਂ ਮੇਲਾ ਕਰਾਇਆ ਗਿਆ, ਕੀ ਕਹਿਣਾ ਚਾਹੋਗੇ, ਕਿਹੜੇ ਗਾਇਕ ਆਏ ਸੀ?
ਇਹ ਪਿੰਡ ਅਠਵਾਲ ਦੇ ਵਿੱਚ ਬਾਬਾ ਖੰਡੇ ਸ਼ਾਹ ਦੀ ਸਮਾਧ ਆ। ਇਹ ਹਰ ਸਾਲ ਮੇਲਾ ਹੁੰਦਾ 22 ਹਾੜ ਨੂੰ ਤੇ ਬੜਾ ਉਤਸ਼ਾਹ ਨਾਲ ਮੇਲਾ ਹੁੰਦਾ ਆ। ਇਹ ਲਾਗੇ ਲਾਗੇ ਜਿੰਨੇ ਪਿੰਡ ਆ, ਸਾਰੇ ਆਸ-ਪਾਸ ਦੇ ਪਿੰਡ ਬੜੀ ਸ਼ਰਧਾ ਦੇ ਮਤਲਬ ਸ਼ਰਧਾ ਨਾਲ ਆਪਣਾ ਮਨਾਉਂਦੇ ਆ ਮੇਲਾ। ਸੋ ਇਹ ਵੱਧ ਚੜ੍ਹ ਕੇ ਮੇਲਾ ਹਰ ਸਾਲ ਮਨਾਈਦਾ ਆ 22 ਹਾੜ ਨੂੰ। ਤੇ ਬਾਬਾ ਖੰਡੇ ਸ਼ਾਹ ਬਹੁਤ ਹੀ ਮਤਲਬ ਉੱਚ ਦਰਜੇ ਦੇ ਪੀਰ ਹੋਏ ਆ ਔਰ ਇਹਨਾਂ ਦੀ ਇੰਨੀ ਕੁ ਮਾਨਤਾ ਆ, ਸਾਡੇ ਤਕਰੀਬਨ ਜਿਹੜੇ 10-15 ਪਿੰਡ ਆ, ਉਹ ਬਹੁਤ ਜ਼ਿਆਦਾ ਹੀ ਮਤਲਬ ਬਾਬਾ ਜੀ ਨੂੰ ਸ਼ਰਧਾ ਦੇ ਮਤਲਬ ਮੰਨਦੇ ਆ ਔਰ ਬੜਾ ਮਤਲਬ ਭਾਈਚਾਰਕ ਸਾਂਝ ਦਾ ਇਹ ਸਬੂਤ ਮਿਲਦਾ ਆ ਇਸ ਪਿੰਡਾਂ ਨੂੰ ਇਹ ਮੇਲੇ ਦੌਰਾਨ। ਇਹ ਸਾਰੇ ਇੱਕ ਨੇ, ਜਿੰਨੇ ਵੀ ਆ ਮਤਲਬ ਜਿੰਨੇ ਵੀ ਧਰਮ ਸਾਰੇ ਇੱਕ ਨੇ, ਕੋਈ ਇੱਥੇ ਕੋਈ ਮਤਲਬ ਬੇਗਾਨਾ ਨਹੀਂ ਆ ਔਰ ਬੜੀ ਸ਼ਰਧਾ ਪੂਰਵਕ ਢੰਗ ਦੇ ਨਾਲ ਇਹ ਮੇਲਾ ਹਰ ਸਾਲ 22 ਹਾੜ ਨੂੰ ਮਨਾਇਆ ਜਾਂਦਾ ਪਿੰਡ ਅਠਵਾਲ।
NRI ਦਾ ਸਹਿਯੋਗ ਆ, ਇੱਥੇ ਸਟੇਜ ਤੇ ਬੋਲਿਆ ਗਿਆ, ਕਾਫੀ ਉਗਰਾਹੀ ਹੋਈ ਆ NRI ਦੀ, ਕਿਵੇਂ?
NRI ਸਾਡੇ ਪਿੰਡ ਦੇ ਕਾਫੀ ਜਿਹੜੇ ਪਿੰਡ ਅਠਵਾਲ ਦੇ ਕੋਈ ਅਪਰੋਕਸੀਮੇਟਲੀ ਕੋਈ 60-70 ਬੱਚੇ ਜਿਹੜੇ ਆ ਅੱਗੇ ਮਤਲਬ ਨਵੇਂ ਜਾਂ ਪੁਰਾਣੇ ਮਤਲਬ ਜਿੰਨੇ ਪਰਿਵਾਰ ਆ, ਉਹ ਸਾਰੇ ਬਹੁਤ ਸਹਿਯੋਗ ਦਿੰਦੇ ਆ। ਉਹ ਇੰਨਾ ਕੁ ਸਹਿਯੋਗ ਦਿੰਦੇ ਆ ਵੀ ਮਤਲਬ ਸਾਨੂੰ ਲੋੜ ਨਹੀਂ ਪੈਂਦੀ ਲਾਗੋਂ ਵੀ ਉਗਰਾਹੀ ਦੀ, ਪਰ ਚਲੋ ਇੰਨਾ ਨਹੀਂ ਹੁੰਦਾ ਵੀ ਮਤਲਬ NRI ਨੇ ਉਗਰਾਹੀ ਭੇਜੀ ਤੇ ਬੜਾ ਕੁਛ ਆ, ਆਪਾਂ ਫਿਰ ਵੀ ਇੱਥੋਂ ਉਗਰਾਹੀ ਪਿੰਡਾਂ ਚੋਂ ਲੈਂਦੇ ਆ। ਔਰ NRI ਦਾ ਜਿੰਨਾ ਸਹਿਯੋਗ ਆ, ਮੇਰੇ ਖਿਆਲ ਨਾਲ ਕਦੀ ਆਪਾਂ ਕਦੀ ਆਪਣੀ ਲਾਈਫ 'ਚ ਕਦੀ ਵੇਖਿਆ ਨਹੀਂ ਆ ਜਿੰਨਾ ਇੱਥੇ ਇਸ ਮਤਲਬ ਜਗ੍ਹਾ ਤੇ ਬਾਬੇ ਖੰਡੇ ਸ਼ਾਹ ਤੇ NRI ਦਾ ਸਹਿਯੋਗ।
ਅੱਗੇ ਕਬੱਡੀ ਹੁੰਦੀ ਆ ਰਹੀ ਹੈ ਕਿ ਕਬੱਡੀ ਨਹੀਂ ਹੋਈ, ਕੀ ਕਾਰਨ?
ਕਬੱਡੀ ਐਰਕਾ ਮੌਸਮ ਦੇ ਅਨੁਸਾਰ ਨਾ ਵੇਖਿਆ ਸੀਗਾ ਪਹਿਲਾਂ ਮੌਸਮ ਵੀ ਮੌਸਮ ਸਾਫ਼ ਨਹੀਂ, ਤੇ ਇਸ ਵਜ੍ਹਾ ਨਾਲ ਫਿਰ ਅਸੀਂ ਮਤਲਬ ਕੀਤਾ ਵੀ ਐਰਕਾ ਗਰਾਊਂਡ ਦਾ ਹੀ ਪ੍ਰੋਗਰਾਮ ਕੀਤਾ ਜਾਵੇ। ਔਰ ਹਰ ਵਾਰੀ ਪਿਛਲੀ ਵਾਰੀ ਵੀ ਕਬੱਡੀ ਦਾ ਬੜਾ ਮਤਲਬ ਮੌਸਮ ਨੇ ਖਰਾਬ ਕਰਤੀ ਸੀਗੀ, ਤੇ ਐਰਕਾ ਵੀ ਮੌਸਮ ਦੀ ਵੇਖਣ ਅਨੁਸਾਰ ਮਤਲਬ ਆਪਾਂ ਕਬੱਡੀ ਦਾ ਐਰਕਾ ਕੀਤਾ।
ਤੇ ਯੂਥ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਯੂਥ ਨੂੰ ਇਹ ਆ ਵੀ ਬੜਾ ਮਿਲ ਜੁਲ ਕੇ ਰਹੋ। ਵੇਖੋ, ਆਹ ਇੱਕ ਸੁਨੇਹਾ ਹੀ ਆ ਮਤਲਬ ਯੂਥ ਨੂੰ ਵੀ ਇੱਕ ਆ, ਮਤਲਬ ਕਿੰਨੇ ਲਾਗੇ ਲਾਗੇ ਘੱਟੋ ਘੱਟ 10 ਪਿੰਡ ਪੈਂਦੇ ਆ ਔਰ ਸਾਰੇ ਬਾਬਾ ਜੀ ਦੇ ਨਤਮਸਤਕ ਹੁੰਦੇ ਆ। ਔਰ ਯੂਥ ਨੂੰ ਇਹੋ ਸੁਨੇਹਾ ਵੀ ਜਿਹੜੀਆਂ ਪਿਛਲੀਆਂ ਜੜ੍ਹਾਂ ਉਹਨਾਂ ਨੂੰ ਨਾ ਭੁੱਲੋ, ਇਹ ਚੀਜ਼ ਹੈਗੀ। ਠੀਕ ਹੈ ਜੀ।
ਹਾਂਜੀ ਸਰ, ਜੋ ਅੱਜ ਬਾਬਾ ਖੰਡੇ ਸ਼ਾਹ ਦੀ ਸਮਾਧ ਤੇ ਮੇਲਾ ਕਰਵਾਇਆ ਗਿਆ, ਔਰ ਕਿੰਨਵਾਂ ਮੇਲਾ ਕਰਵਾਇਆ ਗਿਆ ਔਰ ਕਿਹੜੇ ਗਾਇਕ ਆਏ ਹੈ ਜੀ?
ਜੀ, ਮੈਂ ਸ਼ਮਸ਼ੇਰ ਸਿੰਘ ਅਠਵਾਲ, ਪੰਜਾਬ ਪ੍ਰਧਾਨ ਕਿਸਾਨ ਯੂਥ ਵਿੰਗ ਤੋਂ। ਜੀ, ਸਾਡਾ ਪਿੰਡ ਅਠਵਾਲ ਹੈ। ਅੱਜ ਬਾਬਾ ਖੰਡੇ ਸ਼ਾਹ ਜੀ ਦੇ ਜੋ ਸਾਲਾਨਾ ਮੇਲਾ ਕਰਾਇਆ ਗਿਆ, ਇਹ ਮੇਲਾ ਜੀ ਇੱਦਾਂ ਤੇ ਦੱਸ ਨਹੀਂ ਸਕਦੇ ਵੀ ਕਿੰਨਵਾਂ ਮੇਲਾ, ਇਹ ਪੁਰਾਤਨ ਮੇਲਾ ਚੱਲਦਾ ਆ ਰਿਹਾ ਜੀ। ਤੇ ਸਾਰੇ ਨਗਰ ਨੇ, ਇਲਾਕਾ ਨਿਵਾਸੀਆਂ ਨੇ ਬੜੀ ਧੂਮ-ਧਾਮ ਦੇ ਨਾਲ ਇਹ ਮੇਲਾ ਹਰ ਸਾਲ ਮਨਾਉਂਦੇ ਨੇ। ਤੇ ਇਸ ਵਾਰ ਵੀ ਬਾਗੀ ਸਿੰਗਰ ਜਿਹੜਾ ਸੀਗਾ ਉਹ ਆਇਆ ਹੋਇਆ ਸੀਗਾ ਤੇ ਵਧੀਆ ਮੇਲਾ, ਵਧੀਆ ਪ੍ਰੋਗਰਾਮ ਹੋਇਆ ਜੀ। ਤੇ ਐਰਕਾ ਮੌਸਮ ਦੀ ਖਰਾਬੀ ਕਰਕੇ ਕਬੱਡੀ ਕੱਪ ਨਹੀਂ ਹੋ ਸਕਿਆ ਜੀ।
ਇਹ ਸਰ, ਜੇ ਗੱਲ ਕਰੀਏ ਤੇ ਸੰਗਤ ਦੇ ਸਹਿਯੋਗ ਦੇ ਨਾਲ ਕਰਾਇਆ ਜਾ ਰਿਹਾ ਕਿ ਆਪਣਾ ਪਿੰਡ ਇਕੱਲਾ ਕਰਦਾ?
ਵੇਖੋ ਜੀ, ਇਹ ਨੇੜੇ ਦੇ ਜਿੰਨੇ ਇਲਾਕੇ ਆ, ਖਾਸ ਕਰਕੇ ਪਿੰਡ ਅਠਵਾਲ ਦੀ ਸੰਗਤ ਜਿਹੜੀ ਆ ਉਹ ਕਰਦੇ ਆ। ਕੁਛ NRI ਵੀਰ ਜਿਹੜੇ ਆ, ਉਹਨਾਂ ਦਾ ਵੱਡਾ ਜਿਹੜਾ ਆ ਸਹਿਯੋਗ ਆ ਸਾਡੇ ਮੇਲੇ ਦੇ ਵਿੱਚ। ਬਾਕੀ ਨਾਲ ਦੇ ਪਿੰਡ ਸਿੱਧਵਾਂ, ਵਜ਼ੀਰ ਚੱਕ, ਜਿੰਨੇ ਵੀ ਨੇੜੇ ਦੇ ਪਿੰਡ ਆ, ਸਾਰੇ ਜਿਹੜੇ ਵੀ ਇੱਥੇ ਜਗ੍ਹਾ ਤੇ ਆਉਂਦੇ ਨੇ, ਸਮਾਧ ਤੇ ਮੱਥਾ ਟੇਕਦੇ ਨੇ, ਸਾਰੇ ਬੜੇ ਉਤਸ਼ਾਹ ਦੇ ਨਾਲ ਮੇਲੇ ਨੂੰ ਮਨਾਉਂਦੇ ਆ ਤੇ ਸ਼ਰਧਾ ਦੇ ਨਾਲ ਮਨਾਉਂਦੇ ਆ ਜੀ।
ਪ੍ਰਧਾਨ ਜੀ, ਜੇ ਗੱਲ ਕਰੀਏ ਤੇ ਇੱਥੋਂ ਦੱਸਦੇ ਆ ਕਿ ਜਗ੍ਹਾ ਤੋਂ ਕਾਫੀ ਲੋਕਾਂ ਦੇ ਮਨੋਕਾਮਨਾ ਪੂਰੀਆਂ ਹੁੰਦੀਆਂ।
ਬਿਲਕੁਲ ਜੀ, ਬਿਲਕੁਲ। ਇਹ ਜਗ੍ਹਾ ਤੇ ਜੀ, ਇਹ ਸਮਾਧ ਬਾਬਾ ਖੰਡੇ ਸ਼ਾਹ ਦੀ ਜਗ੍ਹਾ ਤੋਂ ਬੜੀ ਦੂਰੋਂ ਦੂਰੋਂ, ਜੰਮੂ, ਇੱਧਰ ਅੰਮ੍ਰਿਤਸਰ, ਦੂਰ ਦੂਰ ਤੋਂ ਮਤਲਬ ਸੰਗਤ ਇੱਥੇ ਆਉਂਦੀ ਆ। ਹਾਂ, ਜੇ ਵੇਖੋ ਜੀ, ਦੂਰੋਂ ਸੰਗਤ ਆਉਂਦੀ ਆ, ਮਨੋਕਾਮਨਾ ਪੂਰੀ ਹੁੰਦੀ ਆ ਤੇ ਫੇਰ ਹੀ ਕੋਈ ਆਉਂਦਾ ਆ। ਅੱਜ ਵੀ ਵੱਡੀ ਗਿਣਤੀ ਦੇ ਵਿੱਚ ਜੰਮੂ ਤੋਂ ਸੰਗਤ ਆਈ ਹੋਈ ਆ, ਪਠਾਨਕੋਟ ਤੋਂ ਆਈ ਹੋਈ ਆ, ਵੱਡੀ ਗਿਣਤੀ ਦੇ ਵਿੱਚ ਸੰਗਤ ਅੱਜ ਇੱਥੇ ਹਾਜ਼ਰ ਹੋਈ ਆ। ਮਨੋਕਾਮਨਾ ਬਾਬਾ ਖੰਡੇ ਸ਼ਾਹ ਹਰ ਇੱਕ ਦੀਆਂ ਪੂਰੀਆਂ ਕਰਦਾ ਆ। ਤੇ ਫੇਰ ਜੀ ਤੁਸੀਂ ਵੇਖ ਕੇ ਆਏ ਜੇ, ਵੱਡੀ ਗਿਣਤੀ ਦੇ ਵਿੱਚ ਸੰਗਤ ਸੀ, ਵੱਡੀ ਗਿਣਤੀ ਦੇ ਵਿੱਚ ਵਧੀਆ ਪ੍ਰੋਗਰਾਮ ਤੁਸੀਂ ਦੇਖ ਕੇ ਆਏ, ਵਧੀਆ ਹੋਇਆ ਮੇਲਾ।
ਪ੍ਰਧਾਨ ਜੀ, ਯੂਥ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਵੇਖੋ ਜੀ, ਯੂਥ ਨੂੰ ਆਪਾਂ ਕਹਿਣਾ ਚਾਹੁੰਦੇ ਆ, ਇੱਕ ਤਾਂ ਜਿੰਨੇ ਵੀ ਮੇਰੇ ਵੀਰ ਪਿੰਡਾਂ ਦੇ ਲਾਗੇ ਸਾਰੇ NRI ਵੀਰ ਇਹ ਸਹਿਯੋਗ ਕਰਨ ਵੀ ਪਿੰਡਾਂ ਦੇ ਵਿੱਚ ਮਤਲਬ ਖੇਡ ਜਿਹੜੀ ਆ ਉਹਨੂੰ ਪ੍ਰਚਲਿਤ ਕੀਤਾ ਜਾਵੇ, ਮੇਲੇ ਕਰਾਏ ਜਾਣ, ਕਬੱਡੀ ਖਿਡਾਈ ਜਾਏ, ਸੱਭਿਆਚਾਰ ਮੇਲੇ ਹੋਣ, ਇਹ ਚੀਜ਼ਾਂ ਹੋਣ।
ਠੀਕ।